ਤੇ ਗੁਰਬਾਣੀ ਕਹਿੰਦੀ ਹੈ, ਲੋੜੈ ਦਾਖ ਬਿਜੁਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਵੀ ਬੀਜੇਗਾ ਦਾਖਾਂ, ਬੀਜੇਗਾ ਕਿੱਕਰ ਤੇ ਦਾਖਾਂ ਨਹੀਂ ਲੱਗ ਸਕਦੀਆਂ। ਕਿ ਬੀਜਣ ਵਾਲਿਆ ਬੀਜ ਜੇ ਬੀਜੇਗਾ ਕਿੱਕਰਾਂ ਦਾ, ਸੂਲਾਂ ਲੱਗਣਗੀਆਂ। ਕਿਸੇ ਨੂੰ ਦੋਸ਼ ਨਾ ਦੇ, ਆਪਣੇ ਤੇ ਵੇਖ, ਆਪਣੇ ਤੇ ਵਰਕ ਕਰ। ਫਿਰ ਸਾਡੇ ਵਿੱਚ ਮੰਗਣਾ ਕਿੱਥੋਂ ਆਇਆ? ਇਹ ਚੀਜ਼ਾਂ ਸਾਡੇ 'ਚ ਕਿੱਥੋਂ ਆ ਗਈਆਂ? ਜਦੋਂ ਇਹ ਕਨਸੈਪਟ ਹੀ ਨਹੀਂ ਬਣਦਾ ਵੀ ਦਾਖਾਂ ਲੱਗ ਹੀ ਨਹੀਂ ਸਕਦੀਆਂ ਕਿੱਕਰ ਬੀਜ ਕੇ, ਫਿਰ ਬੰਦਾ ਫੋਕਸ ਫੋਕਸ ਜਿਹੜਾ ਹੈ ਆਪਣੇ ਕਰਮਾਂ ਤੇ ਕਿਉਂ ਨਹੀਂ ਕਰ ਰਿਹਾ, ਉਲਟਾ ਅਰਦਾਸਾਂ ਤੇ ਭਰੋਸਾ ਕਰਦਾ। ਆਪਣੇ ਕਰਮ ਨੂੰ ਠੀਕ ਕਰਨ ਤੇ ਫੋਕਸ ਕਿਉਂ ਨਹੀਂ ਰੱਖਦਾ? ਅਰਦਾਸ ਕਰਨੀ ਹੈ ਤੇ।